ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਬਾਜ਼ਾਰ ਵਰਗਾ, ਰੇਹੜੀਆਂ ਵਰਗਾ ਸ਼ਾਹੀ ਫਾਲੂਦਾ ਘਰ ਦੇ ਵਿੱਚ ਹੀ। ਉਹਦੀਆਂ ਜਿਹੜੀਆਂ ਸੇਵੀਆਂ ਹੁੰਦੀਆਂ ਫਾਲੂਦੇ ਦੀਆਂ, ਉਹ ਵੀ ਆਪਾਂ ਲੰਬੀਆਂ ਲੰਬੀਆਂ ਬਿਲਕੁਲ ਪਰਫੈਕਟ ਤਰੀਕੇ ਨਾਲ ਘਰ 'ਚ ਬਣਾਉਣਾ ਸਿੱਖਾਂਗੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਇਹ ਬਹੁਤ ਵਧੀਆ ਰੈਸਿਪੀ ਆ। ਸੋ ਇਹਦੇ ਲਈ ਇੱਥੇ ਮੈਂ ਇੱਕ ਪੈਨ ਲਿਆ ਹੈ, ਇਹਦੇ ਵਿੱਚ ਮੈਂ ਪੰਜਾਹ ਗ੍ਰਾਮ ਕੋਰਨਫਲਾਵਰ ਪਾ ਰਹੀ ਹਾਂ। ਇਹਦੀ ਜਗ੍ਹਾ ਤੇ ਤੁਸੀਂ ਆਰਾਰੋਟ ਵੀ ਵਰਤ ਸਕਦੇ ਆ, ਬਹੁਤ ਆਸਾਨੀ ਨਾਲ ਮਿਲ ਜਾਂਦਾ ਹੈ ਬਾਜ਼ਾਰੋਂ। ਅਤੇ ਤੁਸੀਂ ਜੇ ਇਹਨੂੰ ਜਿਹੜਾ ਆ ਉਹ ਨੋਨ ਸਟਿਕ ਪੈਨ ਦੇ ਵਿੱਚ ਜਾਂ ਫਿਰ ਸਟੀਲ ਦੇ ਭਾਂਡੇ 'ਚ ਬਣਾਇਓ। ਮੈਂ ਵੈਸੇ ਸੁਜੈਸਟ ਕਰੂੰਗੀ ਕਿ ਨੋਨ ਸਟਿਕ 'ਚ ਹੀ ਬਣਾਇਓ ਕਿਉਂਕਿ ਸਟੀਲ 'ਚ ਬਹੁਤ ਚਿਪਕਦਾ ਆ। ਅਤੇ ਫਿਰ ਇਹਦੇ ਵਿੱਚ ਇੱਕ ਸੌ ਪੰਜਾਹ ਗ੍ਰਾਮ ਜਾਂ ਫਿਰ ਇੱਕ ਸੌ ਪੰਜਾਹ ਐਮ ਐਲ ਪਾਣੀ ਪਾ ਦੇਣਾ ਆ। ਅਤੇ ਫਿਰ ਬਸ ਇਹਨੂੰ ਚਲਾ ਕੇ ਚੰਗੀ ਤਰੀਕੇ ਨਾਲ ਅਤੇ ਇਹਨੂੰ ਗੈਸ 'ਤੇ ਰੱਖ ਕੇ ਚਲਾਈ ਜਾਣਾ ਆ ਮੀਡੀਅਮ ਗੈਸ 'ਤੇ। ਅਤੇ ਹੌਲੀ ਹੌਲੀ ਤੁਸੀਂ ਦੇਖੋਗੇ ਗਾੜਾ ਹੋਣਾ ਸਟਾਰਟ ਹੋ ਜਾਊਗਾ। ਬਹੁਤ ਹੀ ਛੇਤੀ ਗਾੜਾ ਹੋ ਜਾਂਦਾ ਹੈ, ਜ਼ਿਆਦਾ ਇਹਨੂੰ ਟਾਈਮ ਨਹੀਂ ਲੱਗਦਾ ਜਮ੍ਹਾਂ ਵੀ। ਇਹ ਬਹੁਤ ਹੀ ਛੇਤੀ ਗਾੜਾ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਪੈਨ ਨੂੰ ਜਿਹੜਾ ਹੈ ਉਹ ਛੱਡਣਾ ਸ਼ੁਰੂ ਕਰ ਦਿੰਦਾ ਆ। ਅਤੇ ਬਸ ਇਹਨੂੰ ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਬਿਲਕੁਲ ਇਕੱਠਾ ਹੋਣਾ ਸਟਾਰਟ ਹੋ ਜਾਊਗਾ ਅਤੇ ਹਲਕਾ ਜਿਹਾ ਟਰਾਂਸਪੇਰੈਂਟ ਹੋ ਜਾਊਗਾ। ਇਹ ਦੇਖੋ, ਜਦੋਂ ਇਹ ਕੁਛ ਇਸ ਤਰੀਕੇ ਦਾ ਹੋ ਗਿਆ, ਆਪਣਾ ਜਿਹੜਾ ਗੈਸ ਆਪਾਂ ਬੰਦ ਕਰ ਦੇਣਾ ਆ। ਫਿਰ ਇੱਥੇ ਮੈਂ ਬਿਲਕੁਲ ਠੰਡਾ ਪਾਣੀ ਲਿਆ ਹੈ, ਫਰਿੱਜ ਦਾ ਠੰਡਾ ਪਾਣੀ ਹੈ, ਇਹ ਠੰਡਾ ਪਾਣੀ ਹੋਣਾ ਚਾਹੀਦਾ ਆਪਣਾ ਬਿਲਕੁਲ। ਅਤੇ ਜਿਹੜੀ ਇਹ ਭੁਜੀਏ ਵਾਲੀ ਮਸ਼ੀਨ ਹੁੰਦੀ ਹੈ, ਇਹਦੇ ਵਿੱਚ ਮੈਂ ਇਹਨੂੰ ਭਰ ਲਿਆ ਆ ਸਾਰੇ ਨੂੰ। ਅਤੇ ਜਦੋਂ ਇਹ ਗਰਮ ਗਰਮ ਹੋਊਗਾ ਤਾਂ ਇਹਨੂੰ ਆਪਾਂ ਛੇਤੀ ਛੇਤੀ ਬਰੀਕ ਵਾਲੀ ਜਿਹੜੀ ਆਪਣੀ ਪਲੇਟ ਹੁੰਦੀ ਆ ਉਹਦੇ ਨਾਲ ਬਣਾਉਣਾ ਆ ਅਤੇ ਛੇਤੀ ਛੇਤੀ ਕਰਨਾ, ਨਹੀਂ ਤਾਂ ਸੁੱਕ ਜਾਊਗਾ। ਜੇ ਤੁਹਾਨੂੰ ਲੱਗੇ ਤਾਂ ਹਲਕਾ ਜਿਹਾ ਸੁੱਕ ਗਿਆ ਤਾਂ ਤੁਸੀਂ ਗੈਸ 'ਤੇ ਲਾ ਕੇ ਥੋੜ੍ਹਾ ਟਾਈਮ ਇਹਨੂੰ ਗਰਮ ਵੀ ਕਰ ਸਕਦੇ ਆ, ਫਿਰ ਵੀ ਹੋ ਜਾਊਗਾ ਸਹੀ। ਅਤੇ ਦੇਖੋ ਕਿੰਨੀ ਵਧੀਆ ਆਪਣੀ ਮਾਰਕੀਟ ਸਟਾਈਲ ਬਣ ਗਈ ਆ। ਅਤੇ ਇਹਨੂੰ ਬਸ ਆਪਾਂ ਫਰਿੱਜ ਦੇ ਵਿੱਚ ਰੱਖ ਦੇਣਾ ਹੈ। ਜਦੋਂ ਆਪਾਂ ਇਹਦਾ ਬਣਾਉਣਾ ਹੋਏ ਫਾਲੂਦਾ, ਉਦੋਂ ਆਪਾਂ ਇਹਨੂੰ ਕੱਢਣਾ ਹੈ। ਤੁਸੀਂ ਇਹਨੂੰ ਦੋ ਤੋਂ ਤਿੰਨ ਦਿਨ ਲਈ ਸਟੋਰ ਵੀ ਕਰ ਸਕਦੇ ਆ। ਅਤੇ ਇੱਥੇ ਦੋ ਗਲਾਸ ਮੈਂ ਦੁੱਧ ਦੇ ਲਏ ਆ, ਇਹਦੇ ਵਿੱਚ ਮੈਂ ਖੰਡ ਪਾਈ ਆ, ਚਾਲੀ ਕੁ ਗ੍ਰਾਮ ਆਪਾਂ ਖੰਡ ਲੈਣੀ ਆ, ਤੁਸੀਂ ਵੱਧ ਘੱਟ ਆਪਣਾ ਮਿੱਠਾ ਕਰ ਸਕਦੇ ਆ। ਅਤੇ ਫਿਰ ਇਹਨੂੰ ਆਪਾਂ ਉਬਾਲਾ ਦਵਾਉਣਾ ਆ। ਜਦੋਂ ਉਬਾਲਾ ਆ ਗਿਆ ਅਤੇ ਇਹਦੇ ਵਿੱਚ ਮੈਂ ਇੱਕ ਚਮਚ ਕਸਟਰਡ ਅਤੇ ਇੱਕ ਚਮਚ ਦੁੱਧ ਨੂੰ ਮਿਲਾ ਕੇ ਜਿਹੜਾ ਇਹਦੇ ਵਿੱਚ ਪਾ ਦਿੱਤਾ ਆ। ਅਤੇ ਬਸ ਆਪਾਂ ਇਹਨੂੰ ਜਿਹੜਾ ਗਾੜਾ ਕਰਨਾ ਆ। ਅਤੇ ਇਹਦੇ ਵਿੱਚ ਇੱਕ ਚੁਟਕੀ ਖਾਣ ਵਾਲਾ ਰੰਗ ਪਾਇਆ ਮੈਂ, ਪੀਲਾ ਰੰਗ ਪਾਇਆ, ਤੁਸੀਂ ਇਹ ਚਾਹੋ ਤਾਂ ਸਕਿਪ ਵੀ ਕਰ ਸਕਦੇ ਆ। ਇਹਦੀ ਜਗ੍ਹਾ 'ਤੇ ਤੁਸੀਂ ਕੇਸਰ ਵੀ ਪਾ ਸਕਦੇ ਆ ਘੋਲ ਕੇ। ਅਤੇ ਦੇਖੋ ਇਹਦੀ ਇੱਦਾਂ ਦੀ ਕੰਸਿਸਟੈਂਸੀ ਹੋ ਜਾਣੀ ਚਾਹੀਦੀ ਹੈ ਬਿਲਕੁਲ ਗਾੜੀ। ਤੁਸੀਂ ਜਿੰਨੀ ਗਾੜੀ ਕਰਨਾ ਚਾਹੋ ਉਨੀ ਕਰ ਸਕਦੇ ਆ, ਮੈਂ ਇੰਨੀ ਕੁ ਹੀ ਰੱਖ ਰਹੀ ਹਾਂ। ਅਤੇ ਹੁਣ ਬਸ ਆਪਾਂ ਇਹਦਾ ਗੈਸ ਜਿਹੜਾ ਹੈ ਉਹ ਬੰਦ ਕਰ ਦੇਣਾ ਆ ਅਤੇ ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ ਠੰਡਾ ਹੋਣ ਦੇ ਲਈ, ਕਿਉਂਕਿ ਫਾਲੂਦਾ ਠੰਡਾ ਸਰਵ ਕੀਤਾ ਜਾਂਦਾ ਆ। ਹੁਣ ਇੱਥੇ ਮੈਂ ਜਿਹੜਾ ਹੈ ਉਹ ਲਏ ਆ ਦੋ ਚਮਚ ਚੀਆ ਸੀਡ, ਇਹਦੀ ਜਗ੍ਹਾ 'ਤੇ ਤੁਸੀਂ ਸਬਜ਼ਾ ਬੀਜ ਵੀ ਲੈ ਸਕਦੇ ਆ।
ਮੈਂ ਚੀਆ ਸੀਡ ਲਏ ਆ ਤੇ ਇਹਦੇ ਵਿੱਚ ਮੈਂ ਪਾਣੀ ਪਾ ਕੇ ਤੇ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਦੇ ਲਈ ਭਿਓ ਕੇ ਰੱਖਤਾ ਆ, ਜਿੰਨਾ ਚਿਰ ਇਹ ਦੁੱਗਣੇ ਨਾ ਹੋ ਜਾਣ। ਫਿਰ ਇਹਨੂੰ ਮੈਂ ਜਿਹੜਾ ਹੈ ਉਹ ਗਲਾਸਾਂ ਦੇ ਵਿੱਚ ਪਾ ਲਿਆ ਹੈ ਨੀਚੇ। ਸਭ ਤੋਂ ਪਹਿਲਾਂ ਆਪਾਂ ਇਹਦੀ ਲੇਅਰ ਪਾਵਾਂਗੇ ਨੀਚੇ ਚੀਆ ਸੀਡ ਦੀ। ਫਿਰ ਆਪਣੀਆਂ ਜਿਹੜੀਆਂ ਸੇਮੀਆਂ, ਇਹ ਦੇਖੋ ਕਿੰਨੀਆਂ ਲੰਬੀਆਂ ਲੰਬੀਆਂ ਬਣੀਆਂ, ਬਿਲਕੁਲ ਬਾਜ਼ਾਰ ਵਰਗੀਆਂ, ਤੇ ਇਹਨੂੰ ਆਪਾਂ ਪਾ ਲਾਂਗੇ। ਫਿਰ ਮੈਂ ਇੱਥੇ ਜਿਹੜਾ ਲਿਆ Roohafza. ਤੁਸੀਂ ਇਹਦੀ ਜਗ੍ਹਾ ਤੇ ਰੋਜ਼ ਸਿਰਪ ਵੀ ਵਰਤ ਸਕਦੇ ਆ, ਪਰ Roohafza ਜਿਹੜਾ ਹੈ ਉਹ ਪਾਇਆ ਜਾਂਦਾ ਹੈ, ਇਸ ਲਈ ਮੈਂ Roohafza ਪਾ ਰਹੀ ਹਾਂ। ਫਿਰ ਇਹਦੇ ਵਿੱਚ ਮੈਂ ਪਾ ਰਹੀ ਹਾਂ ਫਰੂਟ, ਜਿਵੇਂ ਕਿ Strawberry, ਸੇਬ, ਕੇਲੇ, ਅੰਗੂਰ। ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀਗਾ ਤੇ ਮੈਂ ਪਾ ਰਹੀ ਹਾਂ। ਤੁਸੀਂ ਆਪਦੇ ਮਨਪਸੰਦ ਦੀ ਫਰੂਟ ਪਾ ਸਕਦੇ ਆ ਕੋਈ ਵੀ ਫਰੂਟ, ਬਹੁਤ ਹੀ ਵਧੀਆ ਲੱਗਦੇ ਆ ਫਾਲੂਦੇ ਦੇ ਵਿੱਚ। ਤੇ ਆਪਣੀ ਜਿਹੜੀ ਰਬੜੀ ਸੀਗੀ, ਇਹ ਠੰਡੀ ਹੋ ਗਈ ਹੈ ਬਿਲਕੁਲ, ਇਹਨੂੰ ਮੈਂ ਪਾ ਲਿਆ ਹੁਣ। ਤੇ ਜੇ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਦੇਖੋ, ਆਪਣੀ ਹੁਣ Strawberry ਪਾ ਲਈ ਹੈ ਤੇ ਥੋੜੇ ਜਿਹੇ ਬਦਾਮ ਪਾ ਲਏ ਆ। ਤੁਸੀਂ ਚਾਹੋ ਤਾਂ ਕਾਜੂ ਵੀ ਪਾ ਸਕਦੇ ਆ। ਮੈਂ ਬਦਾਮ ਕੱਟੇ ਹੋਏ ਪਾ ਲਏ ਆ ਤੇ ਆਪਣੇ ਬਹੁਤ ਹੀ ਵਧੀਆ ਫਾਲੂਦਾ ਬਾਜ਼ਾਰ ਵਰਗਾ ਬਣ ਕੇ ਤਿਆਰ ਆ। ਬਹੁਤ ਸੌਖੀ ਜਿਹੀ ਰੈਸਿਪੀ ਆ, ਬਹੁਤ ਜਲਦੀ ਬਣ ਜਾਂਦੀ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।